ਵੇਖੋ ਕਿਸਾਨ ਕਿਵੇਂ ਆਪਣੀ ਹਾੜੀ ਦੀ ਫਸਲ ਬਚਾਉਣ ਦੇ ਵਿੱਚ ਲੱਗਿਆ ਹੋਇਆ ਏ। ਇੱਕ ਮਾਮਲਾ ਕੱਲ ਬੀਤੇ ਦਿਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਆਪਣੀ ਫਸਲ ਬਚਾਉਣ ਦੇ ਚੱਕਰਾਂ 'ਚ ਇੱਕ ਕਿਸਾਨ ਸੜ ਕੇ ਜਿਸ ਦੀ ਮੌਤ ਹੋ ਜਾਂਦੀ ਹੈ। ਇੱਕ ਵਾਰ ਹੋਰ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ ਕਿ ਕਿਸਾਨ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆ ਇਹ ਫਸਲ ਨੂੰ ਬਚਾਉਣ ਦੇ ਲਈ ਅੱਗ ਦੇ ਵਿੱਚ ਉਤਰ ਗਿਆ। ਇਹਦੇ ਦੇਖ ਸਕਦੇ ਹੋ ਕਿਵੇਂ ਤੇਜ਼-ਤੇਜ਼ ਟਰਾਲੀ ਟਰੈਕਟਰ ਭਜਾ ਰਿਹਾ ਏ। ਇਹ ਕਿਸਾਨ ਆਪਣੀ ਜਾਨ ਦੀ ਪਰਵਾਹ ਨਹੀਂ ਕਰ ਰਿਹਾ ਏ, ਕਿਉਂਕਿ ਇਸ ਦੀ ਮਿਹਨਤ, ਕਈ ਮਹੀਨਿਆਂ ਦੀ ਮਿਹਨਤ, ਪਾਣੀ, ਧੁੱਪ, ਛਾਂ, ਠੰਡ, ਹਰੇਕ ਚੀਜ਼ ਝੱਲ ਕੇ ਇਹ ਕਿਸਾਨ ਨੇ ਆਪਣੇ ਪੁੱਤਾਂ ਵਾਂਗ ਇਸ ਫਸਲ ਨੂੰ ਪਾਲਿਆ ਸੀ, ਪਰ ਕੱਟਣ ਤੋਂ ਪਹਿਲਾਂ ਇਸ 'ਚ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਕਿ ਤਾਰਾਂ ਦੇ ਵਿੱਚ ਸ਼ਾਰਟ ਸਰਕਟ ਹੋਇਆ, ਜਿਸ ਤੋਂ ਬਾਅਦ ਥੋੜੀ ਜਿਹੀ ਅੱਗ ਲੱਗੀ। ਹਵਾਵਾਂ ਤੇਜ਼ ਸੀਗੀਆਂ, ਜਿਸ ਕਰਕੇ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਹੀ ਕਿਸਾਨ ਨੂੰ ਖੇਤਾਂ 'ਚ ਉਤਰਨਾ ਪਿਆ ਤੇ ਜਿੱਥੇ-ਜਿੱਥੇ ਅੱਗ ਲੱਗੀ ਸੀ ਉੱਥੇ-ਉੱਥੇ ਫਸਲ ਨੂੰ, ਜਿਹੜੀ ਨੇੜਲੀ ਫਸਲ ਸੀ, ਉੱਥੇ ਨਸ਼ਟ ਕੀਤੀ ਗਈ ਤਾਂ ਕਿ ਅੱਗ ਅੱਗੇ ਨਾ ਫੈਲੇ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੈਰਾਨ ਕਰ ਦੇਣ ਵਾਲੀਆਂ ਨੇ। ਇਸ ਕਿਸਾਨ ਦਾ ਜਿਗਰਾ ਏ, ਦੇਖੋ ਕਿਵੇਂ ਆਪਣੀ ਜਾਨ ਤੇ ਖੇਡ ਕੇ ਇਹ ਫਸਲ ਬਚਾ ਰਿਹਾ ਹੈ, ਕਿਉਂਕਿ ਬੀਤੇ ਦਿਨ ਹੀ ਇੱਕ ਮਾਮਲਾ ਸਾਹਮਣੇ ਆਇਆ ਕਿ ਫਸਲ ਬਚਾਉਂਦੇ ਬਚਾਉਂਦੇ ਜਿਹੜੀ ਅੱਗ ਫਸਲਾਂ ਨੂੰ ਲੱਗੀ ਸੀ, ਉਹੀ ਅੱਗ ਕਿਸਾਨ ਨੂੰ ਲੱਗ ਗਈ ਤੇ ਕਿਸਾਨ ਦੀ ਮੌਤ ਹੋ ਗਈ ਹੈ। ਗੁਆਂਢੀ ਸੂਬੇ ਹਰਿਆਣੇ ਤੋਂ ਉਹ ਮਾਮਲਾ ਸਾਹਮਣੇ ਆਇਆ ਸੀ ਤੇ ਇਹ ਹੁਣ ਮਾਮਲਾ ਸੰਗਰੂਰ ਤੋਂ ਸਾਹਮਣੇ ਆ ਰਿਹਾ, ਜਿੱਥੇ ਪਿੰਡ ਲਾਡਵਣ ਜਾਰਾ ਕਲਾਂ ਵਿਖੇ ਇੱਕ ਖੇਤ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਕਿਸਾਨ ਦੇਖੋ ਕਿੰਜ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਦੱਸ ਦਈਏ ਕਿ ਇੱਕ ਪਾਸੇ ਮੀਂਹ ਗੜੇਮਾਰੀ ਕਾਰਨ ਕਿਸਾਨਾਂ ਦੀ ਉੱਤੇ ਕੁਦਰਤ ਦੀ ਮਾਰ ਪੈ ਰਹੀ ਹੈ, ਤਾਂ ਉੱਥੇ ਹੀ ਕਈ ਥਾਵਾਂ ਤੇ ਖੇਤਾਂ ਦੇ ਵਿੱਚ ਵੀ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। 40 ਏਕੜ ਫਸਲ ਸੜ ਕੇ ਸੁਆਹ ਹੋ ਚੁੱਕੀ ਹੈ। ਬਾਕੀ ਅੱਗੇ ਵੱਧਦੀ ਜਾ ਰਹੀ ਸੀ ਅੱਗ, ਤਾਂ ਇਹ ਜਿਹੜਾ ਕਿਸਾਨ ਹੈ, ਇਹਦਾ ਜਿਗਰਾ ਦੇਖੋ ਕਿਵੇਂ ਇਹ ਆਪਣੀ ਫਸਲ ਨੂੰ ਬਚਾਉਣ ਦੇ ਲਈ ਪੁਰਜੋਰ ਕੋਸ਼ਿਸ਼ਾਂ ਕਰ ਰਿਹਾ ਹੈ। ਵੇਖੋ ਕਿਸਾਨ ਕਿਵੇਂ ਆਪਣੀ ਹਾੜੀ ਦੀ ਫਸਲ ਬਚਾਉਣ ਦੇ ਵਿੱਚ ਲੱਗਿਆ ਹੋਇਆ ਏ। ਇੱਕ ਮਾਮਲਾ ਕੱਲ ਬੀਤੇ ਦਿਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਆਪਣੀ ਫਸਲ ਬਚਾਉਣ ਦੇ ਚੱਕਰਾਂ 'ਚ ਇੱਕ ਕਿਸਾਨ ਸੜ ਕੇ ਜਿਸ ਦੀ ਮੌਤ ਹੋ ਜਾਂਦੀ ਹੈ। ਇੱਕ ਵਾਰ ਹੋਰ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ ਕਿ ਕਿਸਾਨ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆ ਇਹ ਫਸਲ ਨੂੰ ਬਚਾਉਣ ਦੇ ਲਈ ਅੱਗ ਦੇ ਵਿੱਚ ਉਤਰ ਗਿਆ। ਇਹਦੇ ਦੇਖ ਸਕਦੇ ਹੋ ਕਿਵੇਂ ਤੇਜ਼-ਤੇਜ਼ ਟਰਾਲੀ ਟਰੈਕਟਰ ਭਜਾ ਰਿਹਾ ਏ। ਇਹ ਕਿਸਾਨ ਆਪਣੀ ਜਾਨ ਦੀ ਪਰਵਾਹ ਨਹੀਂ ਕਰ ਰਿਹਾ ਏ, ਕਿਉਂਕਿ ਇਸ ਦੀ ਮਿਹਨਤ, ਕਈ ਮਹੀਨਿਆਂ ਦੀ ਮਿਹਨਤ, ਪਾਣੀ, ਧੁੱਪ, ਛਾਂ, ਠੰਡ, ਹਰੇਕ ਚੀਜ਼ ਝੱਲ ਕੇ ਇਹ ਕਿਸਾਨ ਨੇ ਆਪਣੇ ਪੁੱਤਾਂ ਵਾਂਗ ਇਸ ਫਸਲ ਨੂੰ ਪਾਲਿਆ ਸੀ, ਪਰ ਕੱਟਣ ਤੋਂ ਪਹਿਲਾਂ ਇਸ 'ਚ ਅੱਗ ਲੱਗ ਗਈ।
ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਕਿ ਤਾਰਾਂ ਦੇ ਵਿੱਚ ਸ਼ਾਰਟ ਸਰਕਟ ਹੋਇਆ, ਜਿਸ ਤੋਂ ਬਾਅਦ ਥੋੜੀ ਜਿਹੀ ਅੱਗ ਲੱਗੀ। ਹਵਾਵਾਂ ਤੇਜ਼ ਸੀਗੀਆਂ, ਜਿਸ ਕਰਕੇ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਹੀ ਕਿਸਾਨ ਨੂੰ ਖੇਤਾਂ 'ਚ ਉਤਰਨਾ ਪਿਆ ਤੇ ਜਿੱਥੇ-ਜਿੱਥੇ ਅੱਗ ਲੱਗੀ ਸੀ ਉੱਥੇ-ਉੱਥੇ ਫਸਲ ਨੂੰ, ਜਿਹੜੀ ਨੇੜਲੀ ਫਸਲ ਸੀ, ਉੱਥੇ ਨਸ਼ਟ ਕੀਤੀ ਗਈ ਤਾਂ ਕਿ ਅੱਗ ਅੱਗੇ ਨਾ ਫੈਲੇ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੈਰਾਨ ਕਰ ਦੇਣ ਵਾਲੀਆਂ ਨੇ। ਇਸ ਕਿਸਾਨ ਦਾ ਜਿਗਰਾ ਏ, ਦੇਖੋ ਕਿਵੇਂ ਆਪਣੀ ਜਾਨ ਤੇ ਖੇਡ ਕੇ ਇਹ ਫਸਲ ਬਚਾ ਰਿਹਾ ਹੈ, ਕਿਉਂਕਿ ਬੀਤੇ ਦਿਨ ਹੀ ਇੱਕ ਮਾਮਲਾ ਸਾਹਮਣੇ ਆਇਆ ਕਿ ਫਸਲ ਬਚਾਉਂਦੇ ਬਚਾਉਂਦੇ ਜਿਹੜੀ ਅੱਗ ਫਸਲਾਂ ਨੂੰ ਲੱਗੀ ਸੀ, ਉਹੀ ਅੱਗ ਕਿਸਾਨ ਨੂੰ ਲੱਗ ਗਈ ਤੇ ਕਿਸਾਨ ਦੀ ਮੌਤ ਹੋ ਗਈ ਹੈ। ਗੁਆਂਢੀ ਸੂਬੇ ਹਰਿਆਣੇ ਤੋਂ ਉਹ ਮਾਮਲਾ ਸਾਹਮਣੇ ਆਇਆ ਸੀ ਤੇ ਇਹ ਹੁਣ ਮਾਮਲਾ ਸੰਗਰੂਰ ਤੋਂ ਸਾਹਮਣੇ ਆ ਰਿਹਾ, ਜਿੱਥੇ ਪਿੰਡ ਲਾਡਵਣ ਜਾਰਾ ਕਲਾਂ ਵਿਖੇ ਇੱਕ ਖੇਤ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਕਿਸਾਨ ਦੇਖੋ ਕਿੰਜ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਦੱਸ ਦਈਏ ਕਿ ਇੱਕ ਪਾਸੇ ਮੀਂਹ ਗੜੇਮਾਰੀ ਕਾਰਨ ਕਿਸਾਨਾਂ ਦੀ ਉੱਤੇ ਕੁਦਰਤ ਦੀ ਮਾਰ ਪੈ ਰਹੀ ਹੈ, ਤਾਂ ਉੱਥੇ ਹੀ ਕਈ ਥਾਵਾਂ ਤੇ ਖੇਤਾਂ ਦੇ ਵਿੱਚ ਵੀ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, 40 ਏਕੜ ਫਸਲ ਸੜ ਕੇ ਸੁਆਹ ਹੋ ਚੁੱਕੀ ਹੈ। ਬਾਕੀ ਅੱਗੇ ਵੱਧਦੀ ਜਾ ਰਹੀ ਸੀ ਅੱਗ, ਤਾਂ ਇਹ ਜਿਹੜਾ ਕਿਸਾਨ ਹੈ, ਇਹਦਾ ਜਿਗਰਾ ਦੇਖੋ ਕਿਵੇਂ ਇਹ ਆਪਣੀ ਫਸਲ ਨੂੰ ਬਚਾਉਣ ਦੇ ਲਈ ਪੁਰਜੋਰ ਕੋਸ਼ਿਸ਼ਾਂ ਕਰ ਰਿਹਾ ਹੈ।